ਤੁਸੀਂ ਹਾਲ ਦੇਖੋ, ਜਿੱਥੇ ਤੱਕ ਨਿਗਾਹ ਜਾਂਦੀ ਆ ਸਾਰੇ ਕਿਤੇ ਪਾਣੀ ਹੀ ਪਾਣੀ ਆ। ਪਤਾ ਨਹੀਂ ਕਿੰਨੇ ਕੁ ਪਿੰਡ। ਵੀਡੀਓ ਨੂੰ ਦੇਖਣ ਵਾਲੇ ਮੇਰੇ ਸਾਰੇ ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਖੜੇ ਆ ਕਰਤਾਰਪੁਰ, ਜੋ ਕਿ ਬਾਬਾ ਬਕਾਲਾ ਜੀ ਤੋਂ ਵੀਹ ਪੱਚੀ ਕਿਲੋਮੀਟਰ ਪਹਿਲਾਂ ਪੈਂਦਾ ਆ। ਇੱਥੇ ਹੀ ਆਪਾਂ ਰੁਕੇ ਸੀਗੇ ਤੇ ਅੱਜ ਇੱਥੇ ਫੇਰ ਬਰਸਾਤ ਹੋ ਰਹੀ ਆ, ਜੋ ਕਿ ਨਹੀਂ ਹੋਣੀ ਚਾਹੀਦੀ ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ, ਕਿ ਧੁੱਪ ਹੀ ਨਿਕਲਣੀ ਚਾਹੀਦੀ ਆ। ਉਹਦਾ ਕਾਰਨ ਆ ਕਿਉਂਕਿ ਜੇ ਬਾਰ-ਬਾਰ ਮੀਂਹ ਪਊਗਾ ਤਾਂ ਫਿਰ ਪੰਜਾਬ ਦੇ ਵਿੱਚ ਹੜ੍ਹ ਆਉਣਗੇ, ਜੋ ਕਿ ਪਹਿਲਾਂ ਹੀ ਕਈ ਜਗ੍ਹਾ ਤੇ ਪਾਣੀ ਆ ਚੁੱਕਾ ਆ। ਤੇ ਜੇ ਧੁੱਪਾਂ ਨਿਕਲਣਗੀਆਂ ਜਾਂ ਮੌਸਮ ਸੈੱਟ ਹੋਊਗਾ, ਠੀਕ ਹੋਊਗਾ, ਉਦੋਂ ਬਾਅਦ ਹੀ ਉਹ ਪਾਣੀ ਥੱਲੇ ਨੂੰ ਜਾਊਗਾ।
ਤੇ ਇਸ ਮੌਸਮ ਨੂੰ ਇਸ ਕਰਕੇ ਮੈਂ ਸਹੀ ਵੀ ਨਹੀਂ ਕਹਿ ਸਕਦਾ ਹੈਗਾ, ਮੀਂਹ ਵਾਲਾ ਮੌਸਮ ਹੀ ਆ। ਪਹਿਲਾਂ ਵੀ ਥੋੜ੍ਹੀ ਦੇਰ ਪਹਿਲਾਂ ਬਾਰਿਸ਼ ਹੋ ਚੁੱਕੀ ਆ। ਇਹ ਨਹੀਂ ਹੋਣਾ ਚਾਹੀਦਾ। ਪਰਮਾਤਮਾ ਸੁੱਖ ਰੱਖੇ ਤੇ ਪੰਜਾਬ ਨੂੰ ਹਰ ਮੁਸੀਬਤ ਤੋਂ ਬਚਾਵੇ। ਹੜ੍ਹ ਵਗੈਰਾ ਨਹੀਂ ਆਉਣੇ ਚਾਹੀਦੇ। ਕਈ ਜਗ੍ਹਾ ਤੇ ਕਹਿੰਦੇ ਪਾਣੀ ਆਇਆ ਆ ਤੇ ਕਾਫੀ ਪਿੰਡਾਂ ਨੂੰ ਪ੍ਰਭਾਵ ਕੀਤਾ ਆ ਇਸ ਮੌਸਮ ਨੇ। ਇਸ ਵਾਰ ਕਾਫੀ ਬਾਰਿਸ਼ਾਂ ਹੋਈਆਂ ਨੇ, ਮੀਂਹ ਪਏ ਨੇ। ਹਜੇ ਵੀ ਹਿਮਾਚਲ ਦੇ ਵਿੱਚ ਬਾਰਿਸ਼ਾਂ ਹੋ ਰਹੀਆਂ ਨੇ, ਜਿਹਦੇ ਕਰਕੇ ਉਧਰ ਉੱਧਰਲਾ ਪਾਣੀ ਇੱਧਰ ਨੂੰ ਛੱਡਿਆ ਜਾ ਰਿਹਾ। ਪਰਮਾਤਮਾ ਕਰੇ ਜਲਦੀ ਜਲਦੀ ਇਹ ਚੀਜ਼ਾਂ, ਮਤਲਬ ਵੀ ਆਹ ਜਿਹੜੀ ਕੁਦਰਤ ਵੱਲੋਂ ਮਾਰ ਆ, ਇਹ ਜਲਦੀ ਖਤਮ ਹੋਵੇ ਤੇ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਦੁਬਾਰਾ ਵਾਪਸ ਚਲੇ ਜਾਣ। ਜਿੱਥੇ ਇੱਥੇ ਪਾਣੀ ਆਇਆ ਆ, ਉੱਥੋਂ ਪਾਣੀ ਖਤਮ ਹੋ ਜਾਵੇ। ਬਾਕੀ ਚਲੋ ਅੱਜ ਦਾ ਸਫ਼ਰ ਕਰਾਂਗੇ ਅਸੀਂ ਬਾਬਾ ਬਕਾਲਾ ਜੀ ਵੱਲ ਨੂੰ ਤੇ ਫਿਰ ਜਾਵਾਂਗੇ ਹਰਮੰਦਰ ਸਾਹਿਬ। ਚਲੋ ਅੱਗੇ ਜਾ ਕੇ ਸਫ਼ਰ ਦੇ ਦੌਰਾਨ ਗੱਲ ਕਰਦੇ ਹਾਂ। ਆਪਾਂ ਆ ਗਏ ਹਾਂ ਬਿਆਸ ਪੁਲ ਦੇ ਬਿਲਕੁਲ ਉੱਪਰ। ਤੁਸੀਂ ਹਾਲ ਦੇਖੋ, ਜਿੱਥੇ ਤੱਕ ਨਿਗਾਹ ਜਾਂਦੀ ਆ ਸਾਰੇ ਕਿਤੇ ਪਾਣੀ ਹੀ ਪਾਣੀ ਆ। ਪਤਾ ਨਹੀਂ ਕਿੰਨੇ ਕੁ ਪਿੰਡ, ਕਿੰਨੇ ਕੁ ਖੇਤ ਇਸ ਦਰਿਆ ਦੀ ਲਪੇਟ 'ਚ ਆਏ ਹੋਣਗੇ। ਬਿਆਸ ਬਿਆਸ ਦਰਿਆ ਦੇ ਪਾਣੀ ਬੜੀ ਤੇਜ਼ੀ ਨਾਲ ਪਿੱਛੋਂ ਆ ਰਿਹਾ ਆ। ਮੀਂਹ ਨਾ ਹਟਿਆ ਤੇ ਇਹ ਪਿੱਛੋਂ ਪਾਣੀ ਛੱਡੀ ਜਾਣਾ ਉਹਨਾਂ ਨੇ। ਬਹੁਤ ਹੀ ਬੁਰਾ ਹਾਲ ਆ, ਦੇਖੋ। ਪਿੱਛੇ ਜਿਹੇ ਇੱਕ ਵੀਡੀਓ ਦੇਖੀ ਸੀਗੀ ਜਿੱਥੋਂ ਨਾ ਹੈਲੀਕਾਪਟਰ ਦੇ ਉੱਤੋਂ ਨਾ ਪਾਣੀ, ਉਹ ਆਪਣੇ ਖਾਣ ਪੀਣ ਦੀ ਚੀਜ਼ਾਂ ਸੁੱਟਦੇ ਸੀਗੇ ਪੰਜਾਬ ਸਰਕਾਰ ਦੇ ਬੰਦੇ, ਪਰ ਉਹ ਚੀਜ਼ ਗਲਤ ਲੱਗੀ। ਇਹਨਾਂ ਨੂੰ ਜਿਹੜੀਆਂ ਮੋਟਰਾਂ ਵਾਲੀਆਂ ਕਿਸ਼ਤੀਆਂ ਹੀ ਹੁੰਦੀਆਂ, ਉਹ ਦੇਣੀਆਂ ਚਾਹੀਦੀਆਂ ਸੀਗੀਆਂ। ਪਰ ਕਈ ਵੀਡੀਓ ਇਦਾਂ ਦੀਆਂ ਆਈਆਂ ਜਿਨ੍ਹਾਂ ਨੇ ਕਿਹਾ ਵੀ ਉੱਪਰ ਹੀ ਸੁੱਟ ਕੇ ਚਲੇ ਗਏ ਪਾਣੀ ਦੇ ਵਿੱਚ ਹੀ। ਪੰਜਾਬ ਦੇ ਲੋਕੀ ਲੰਗਰ ਵਰਤਾਉਣਾ ਤਾਂ ਜਾਣਦੇ ਆ, ਪਰ ਇਦਾਂ ਕੋਈ ਸਿੱਟੀਆਂ ਚੀਜ਼ਾਂ ਨਹੀਂ ਚੱਕਣਾ ਜਾਣਦੇਗੇ ਮਾਨ ਸਾਹਿਬ। ਇਸ ਕਰਕੇ ਧਿਆਨ ਰੱਖੋ। ਇੱਕ ਗੱਲ ਹੋਰ ਨੋਟਿਸ ਕੀ ਹੈ, ਇਸ ਹੜ੍ਹਾਂ ਦੌਰਾਨ ਦੌਰਾਨ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਨਹੀਂ ਦਿਖੇ। ਹਾਂ, ਜਦੋਂ ਕਿਸੇ ਚੀਜ਼ ਦਾ ਮਹੂਰਤ ਕਰਨਾ ਹੋਵੇ ਪੰਜਾਬ ਦੇ ਵਿੱਚ ਤਾਂ ਮਾਨ ਸਾਹਿਬ ਤੋਂ ਅੱਗੇ ਹੋ ਕੇ ਉਹ ਦੇਖੇ ਗਏ ਨੇ। ਉੱਦਾਂ ਉਹ ਹੜ੍ਹ ਪੀੜਤਾਂ ਲਈ ਮੈਂ ਖੜ੍ਹੇ ਨਹੀਂ ਦੇਖੇ ਗਏ। ਜੇ ਕਿਸੇ ਨੇ ਦੇਖੇ ਹੋਏ ਤਾਂ ਮੈਨੂੰ ਜ਼ਰੂਰ ਦੱਸਿਓ ਵੀ ਹਾਂ, ਹੜ੍ਹ ਪੀੜਤਾਂ ਲਈ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਬਿਲਕੁਲ ਅੱਗੇ ਹੋ ਕੇ ਪਾਣੀ 'ਚ ਉਤਰ ਕੇ ਕੰਮ ਕਰ ਰਹੇ ਨੇ ਪੰਜਾਬ ਦੇ ਲੋਕਾਂ ਲਈ। ਇਸ ਗੱਲ ਦਾ ਜਵਾਬ ਜ਼ਰੂਰ ਦਿਓ ਕਮੈਂਟਾਂ ਰਾਹੀਂ। ਪੰਜਾਬ ਸਰਕਾਰ ਦੇ ਟਾਈਮ ਜਦੋਂ ਸਰਕਾਰ ਬਣੀ ਸੀ, ਆਪਾਂ ਪੂਰੇ ਹੱਕ 'ਚ ਸੀਗੇ, ਪਰ ਕੁਝ ਚੀਜ਼ਾਂ ਇੱਦਾਂ ਦੀਆਂ ਹੋਈਆਂ ਨੇ ਇਹਨਾਂ ਤੋਂ ਕਿ ਗਲਤੀਆਂ ਕਹਿ ਲਓ, ਜੋ ਮਰਜ਼ੀ ਕਹਿ ਲਓ, ਪਰ ਜੇ ਅਗਲੀਆਂ ਵੋਟਾਂ ਇਹਨਾਂ ਨੂੰ ਚਾਹੀਦੀਆਂ ਨੇ ਤਾਂ ਥੋੜ੍ਹਾ ਜਿਹਾ ਜ਼ਮੀਨ ਤੇ ਉਤਰਨਾ ਪੈਣਾ ਆ ਹੈਲੀਕਾਪਟਰਾਂ 'ਚੋਂ। ਬਾਕੀ ਚਲੋ ਕਰਦੇ ਹਾਂ ਅੱਗੇ ਅੱਗੇ ਦਾ ਸਫ਼ਰ। ਬਿਆਸ ਅਸੀਂ ਪਹੁੰਚ ਗਏ ਸੀਗੇ। ਠੀਕ ਆ ਜੀ। ਇਹ ਜਾਂਦਾ ਰਾਹ ਬਾਬਾ ਬਕਾਲਾ ਗੁਰਦੁਆਰਾ ਸਾਹਿਬ ਨੂੰ। ਅੱਜ ਦੀ ਸਟੇ ਇਸੇ ਗੁਰੂ ਘਰ ਚ ਕਰਾਂਗੇ। ਲੋਕੇਸ਼ਨ ਦੇਖੋ।
ਸੰਖੇਪ ਇਤਿਹਾਸ। ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ, ਇਹ ਉਹ ਮਹਾਨ ਸਥਾਨ ਹੈ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦੀ ਵੰਸ਼ ਭਾਈ ਗੁਰਦ ਗੁਰਦਿੱਤਾ ਜੀ ਵੱਲੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਗੁਰਗੱਦੀ ਤਿਲਕ ਲਗਾਇਆ ਗਿਆ ਸੀ। ਗੁਰਦੁਆਰਾ ਸ਼੍ਰੀ ਭੋਰਾ ਸਾਹਿਬ, ਇਸ ਸਥਾਨ ਉੱਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਛੱਬੀ ਸਾਲ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਭਗਤੀ ਕੀਤੀ। ਇਸ ਸਥਾਨ ਤੋਂ ਹੀ ਗੁਰੂ ਸਾਹਿਬ ਜੀ ਨੇ ਭਾਈ ਮੱਖਣ ਸ਼ਾਹ ਜੀ ਲੁਬਾਣਾ ਦਾ ਡੁੱਬਦਾ ਬੇੜਾ ਪਾਰ ਲੰਘਾਇਆ। ਇੱਥੇ ਹੀ ਭਾਈ ਮੱਖਣ ਸ਼ਾਹ ਜੀ ਨੇ ਸਾਚਾ ਗੁਰੂ ਲਾਦੋ ਰੇ ਦਾ ਹੋਕਾ ਦੇ ਕੇ ਗੁਰੂ ਸਾਹਿਬ ਜੀ ਨੂੰ ਪ੍ਰਗਟ ਕੀਤਾ। ਹੁਣ ਸ਼੍ਰੀ ਭੋਰਾ ਸਾਹਿਬ ਉੱਪਰ ਨੌ ਮੰਜ਼ਲੀ ਇਮਾਰਤ ਸੁਸ਼ੋਭਿਤ ਹੈ। ਗੁਰਦੁਆਰਾ ਸ਼੍ਰੀ ਮੰਜੀ ਸਾਹਿਬ। ਗੁਰੂ ਸਾਹਿਬ ਜੀ ਦੇ ਪ੍ਰਗਟ ਹੋਣ ਤੋਂ ਬਾਅਦ ਸਿੱਖ ਭਗਤ ਸੰਗਤਾਂ ਵੱਲੋਂ ਦੀਵਾਨ ਸਜਾਇਆ ਗਿਆ। ਦੀਵਾਨ ਦੌਰਾਨ ਸੀ ਮਸਜਿਦ ਨੇ ਮਸੰਦ ਨੇ ਸੀ ਮਸੰਦ ਨੇ ਧੀਰਮਲ ਦੇ ਕਹਿਣ ਤੇ ਗੋਲੀ ਦਾ ਵਾਰ ਕੀਤਾ, ਜੋ ਕਿ ਗੁਰੂ ਸਾਹਿਬ ਜੀ ਦੀ ਦਸਤਾਰ ਨੂੰ ਛੂਹ ਕੇ ਵਿਅਰਥ ਚਲਾ ਗਿਆ। ਗੁਰਦੁਆਰਾ ਸ਼੍ਰੀ ਸ਼ੀਸ਼ ਮਹਿਲ ਸਾਹਿਬ, ਇਸ ਸਥਾਨ ਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਾਦੀ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾਤਾ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸੁਪਤਨੀ ਮਾਤਾ ਗੰਗਾ ਜੀ ਨੇ ਪਰਲੋਕ ਗਮਨ ਕੀਤਾ ਸੀ। ਆਓ ਇਹਨਾਂ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਕੇ ਗੁਰੂ ਅਸੀਸ ਦੇ ਪਾਤਰ ਬਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।